ਸਿੰਘ ਟੋਲਾਂ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਕੁਠਾਲਾ, ਜਿਹਨੂੰ ਫਿਰੋਜ਼ਪੁਰ ਵੀ ਕਹਿ ਦਿੰਦੇ ਨੇ, ਜਿੱਥੇ ਕਿ ਇੱਕ ਗਰੀਬ ਪਰਿਵਾਰ ਆ। ਇੱਕ ਤਾਂ ਪਹਿਲੇ ਜਿਹੜੀ ਗਰੀਬੀ ਦੀ ਮਾਰ ਉਸ ਪਰਿਵਾਰ ਤੇ ਹੈਗੀ ਆਗੀ। ਪਰਿਵਾਰ ਦੇ ਵਿੱਚ ਦੋ ਜਿਹੜੇ ਬੱਚੇ ਹੈਗੇ ਨੇ, ਇੱਕ ਉਹਨਾਂ ਦਾ ਬੇਟਾ ਤੇ ਇੱਕ ਬੇਟੀ ਆ, ਜਿਨ੍ਹਾਂ ਦਾ ਦਿਮਾਗੀ ਸੰਤੁਲਨ ਠੀਕ ਨਹੀਂ ਹੈਗਾ। ਦੋਨਾਂ ਦੀ ਜਿਹੜੀ ਹੈਗੀ ਆ ਦਵਾਈ ਚੱਲਦੀ ਆ। ਉਹਨਾਂ ਦਾ ਗੁਜ਼ਾਰਾ ਉਸ ਪਰਿਵਾਰ ਦਾ ਦਵਾਈ ਕਰਕੇ ਹੀ ਬਹੁਤ ਮੁਸ਼ਕਲ ਹੋ ਰਿਹਾ ਸੀਗਾ, ਕਿਉਂਕਿ ਦਵਾਈ ਜਿਹੜੀ ਹੈਗੀ ਆ ਬਹੁਤ ਮਹਿੰਗੀ ਆ, ਜਿਹੜੀ ਇਹ ਦਿਮਾਗ ਦੀ ਦਵਾਈ ਤੇ ਬਾਹਰੋਂ ਲੈ ਕੇ ਆਉਂਦੇ ਨੇ ਜਾ ਕੇ ਮਹਿੰਗੇ ਹਸਪੀਟਲ ਦੇ ਵਿੱਚੋਂ, ਕਿ ਸਾਡੇ ਬੱਚੇ ਜਿਹੜੇ ਸਹੀ ਰਹਿਣਗੇ। ਪਰ ਦੂਜਾ ਉਹਦੇ ਉੱਪਰ ਕੁਦਰਤੀ ਮਾਰ ਪੈ ਗਈ ਆ, ਜਿਹੜੀਆਂ ਬਾਰਿਸ਼ਾਂ ਹੋਈਆਂ ਹੈਗੀਆਂ ਨੇਗੀਆਂ। ਬਾਰਿਸ਼ਾਂ ਦੇ ਵਿੱਚ ਜਿਹੜੇ ਉਹਨਾਂ ਦੇ ਘਰ ਦੇ ਰਹਿਣ ਵਾਸਤੇ ਦੋ ਰਹਿਣ ਬਸੇਰਾ ਬਣਾਇਆ ਗਿਆ ਸੀ, ਦੋ ਕਮਰੇ ਬਣਾਏ ਗਏ ਸੀਗੇ, ਜਿਹੜੇ ਡਾਟਾਂ ਤੇ ਬਣਾਏ ਗਏ ਕਮਰੇ ਹੈਗੇ ਸੀ। ਇੱਕ ਦਿਨ ਸੋਮਵਾਰ ਵਾਲੇ ਦਿਨ ਪਰਿਵਾਰ ਦੇ ਦੱਸਣ ਮੁਤਾਬਕ ਵੀ ਉਹ ਕਮਰੇ ਸ਼ਾਮ ਨੂੰ 7 ਕੁ ਵਜੇ ਦੇ ਲਗਭਗ ਜਦੋਂ ਪਰਿਵਾਰ ਰੋਟੀ ਖਾ ਕੇ ਬਾਹਰ ਨਿਕਲਿਆ ਤਾਂ ਅਚਾਨਕ ਉਸ ਕਮਰੇ ਦੀ ਛੱਤ ਜਿਹੜੀ ਡਿੱਗ ਪੈਂਦੀ ਹੈਗੀ ਆ, ਜਿਹਦੇ ਵਿੱਚ ਉਹ ਬੱਚੀ ਛੱਤ ਤੇ ਕੁਛ ਕਰਨ ਵਾਸਤੇ ਚੜ੍ਹੀ ਸੀ, ਉਹ ਵੀ ਜਿਹੜੀ ਹੈਗੀ ਆ ਜ਼ਖਮੀ ਹੋ ਗਈ ਬੱਚੀ, ਜਿਹੜੀ ਕਿ ਪਹਿਲੇ ਹੀ ਬਿਮਾਰੀ ਨਾਲ ਜੂਝ ਰਹੀ ਆ। ਪਰਿਵਾਰ ਦੇ ਗੁਜ਼ਾਰੇ ਵਾਸਤੇ ਨਾਲ ਨਾਲ ਕੰਮ ਵੀ ਕਰਦੀ ਆ ਮਾੜਾ ਮੋਟਾ ਜਿੰਨੇ ਜੋਗੀ ਹੈਗੀ ਆ, ਪਰ ਕੁਦਰਤ ਦੀ ਮਾਰ ਪੈਣ ਕਰਕੇ ਉਹ ਪਰਿਵਾਰ ਦੇ ਮੂੰਹ ਤੇ ਨਮੋਸ਼ੀ ਆ। ਬਹੁਤ ਜਿਹੜਾ ਹੈਗਾ ਪਰਿਵਾਰ ਇਹ ਸੋਚਣ ਲਈ ਮਜਬੂਰ ਹੋ ਗਿਆ ਵੀ ਸਾਡਾ ਜਿਹੜਾ ਅਗਲਾ ਗੁਜ਼ਾਰਾ ਕਿਵੇਂ ਹੋਗਾ, ਕਿਵੇਂ ਅਸੀਂ ਘਰ ਦੀ ਛੱਤ ਪਾਵਾਂਗੇ। ਗੱਲ ਕਰਾਵਾਂਗੇ ਪਰਿਵਾਰਕ ਮੈਂਬਰਾਂ ਦੇ ਨਾਲ। ਬਾਪੂ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਦੀਵਾਨ ਸਿੰਘ ਹੈ ਜੀ।
ਇਹ ਜਿਹੜਾ ਆਪਣੇ ਘਰ ਦੀ ਛੱਤ ਡਿੱਗੀ ਹੋਈ ਦੇਖ ਰਹੇ ਹਾਂ, ਇਹਦਾ ਕੀ ਕਾਰਨ ਆ, ਛੱਤ ਕਿਵੇਂ ਡਿੱਗੀ ਹੈ ਇਹ?
ਛੱਤ ਜੀ ਕੋਈ ਪਤਾ ਹੀ ਨਹੀਂ ਲੱਗਾ, ਇਹਦਾ ਰੋਟੀ ਖਾ ਕੇ ਬਾਹਰ ਨਿਕਲਦੇ ਰਹੇ ਜਦ ਮਿੰਟ ਜੀ।
ਕਦੋਂ ਡਿੱਗੀ ਹੈਗੀ ਆ ਛੱਤ ਇਹ?
ਇਹ ਸੋਮਵਾਰ ਨੂੰ 7 ਕੁ ਵਜੇ ਜੀ ਆਥਣੇ।
ਠੀਕ ਆ। ਕੀ ਉਸ ਸਮੇਂ ਜਿਹੜਾ ਪੂਰਾ ਪਰਿਵਾਰ ਘਰ ਦੇ ਵਿੱਚ ਮੌਜੂਦ ਸੀ ਜਦੋਂ ਛੱਤ ਡਿੱਗੀ ਆ ਇਹ?
ਹਾਂਜੀ।
ਕੋਈ ਇਸ ਛੱਤ ਦੇ ਨਾਲ ਕਿੰਨਾ ਕੁ ਜਿਹੜਾ ਘਰ ਦਾ ਸਮਾਨ ਦਾ ਨੁਕਸਾਨ ਹੋਇਆ, ਜਾਂ ਪਰਿਵਾਰਕ ਮੈਂਬਰ ਦੇ ਕਿਸੇ ਦੇ ਇਹਦੇ ਛੱਤ ਡਿੱਗਣ ਦੇ ਕਾਰਨ ਸੱਟ ਲੱਗੀ ਹੋਈ ਹੈ?
ਇੱਕ ਤਾਂ ਕੁੜੀ ਦੇ ਲੱਗੀ ਜੀ।
ਹਾਂਜੀ।
ਇੱਕ ਦੇਖ ਲਓ ਜੀ, ਸਮਾਨ ਘੱਟ ਤੋਂ ਘੱਟ ਲੱਖ ਦਾ ਖਰਾਬ।
ਅੱਛਾ, ਤੇ ਇਹ ਜਿਹੜਾ ਸਮਾਨ ਤੁਹਾਡਾ ਨੁਕਸਾਨਿਆ ਗਿਆ ਹੈਗਾ ਕਿ ਉਸ ਕਮਰੇ ਦੇ ਵਿੱਚ ਤੁਸੀਂ ਸੌਂਦੇ ਪੈਂਦੇ ਵੀ ਹੋਵੋਗੇ ਕਿ ਆਪਣੇ ਘਰ ਦੇ ਲੋੜਾਂ ਵਾਸਤੇ ਕਮਰੇ ਬਣਵਾਏ ਗਏ ਨੇ?
ਸੌਂਦੇ ਬੰਦੇ ਵੀ।
ਠੀਕ ਆ, ਤੇ ਉਹ ਜਿਹੜਾ ਬੇਟਾ ਆਪਣਾ ਹੈਗਾ ਉਹ ਕੀ ਕੰਮ ਕਰਦਾ?
ਉਹ ਵੀ ਦਿਹਾੜੀ ਜੋਤਾ ਹੀ ਕਰਦਾ।
ਤੁਸੀਂ ਆਪ ਕੀ ਕੰਮ ਕਰਦੇ ਹੋ?
ਮੈਂ ਵੀ ਦਿਹਾੜੀ ਜੋਤਾ ਹੀ ਕਰਦਾ।
ਸੁਣਨ ਦੇ ਵਿੱਚ ਇਹ ਵੀ ਆਇਆ ਕਿ ਜਿਹੜਾ ਬੇਟਾ ਹੈਗਾ ਉਹਦੀ ਦਵਾਈ ਵੀ ਜਿਹੜੀ ਹੈਗੀ ਬਾਹਰੋਂ ਚੱਲਦੀ ਆ ਵੀ ਦਿਹਾੜੀ ਜੋਤਾ ਕਰਕੇ ਉਹਨੂੰ ਵੀ ਨਾਮਾਲੂਮ ਜਿਹੜੀ ਲੇਬਰ ਹੈ ਥੋੜ੍ਹੀ ਬਹੁਤੀ ਮਿਲਦੀ ਆ, 100, 200, 400 ਰੁਪਏ ਜਿੰਨਾ ਕੁ ਮਿਲਦਾ, ਘਰ ਦਾ ਗੁਜ਼ਾਰਾ ਮੁਸ਼ਕਲ ਆ। ਜਿਹੜੀ ਹੁਣ ਇਹ ਛੱਤ ਡਿੱਗੀ ਆ, ਇਸ ਸੰਬੰਧ ਦੇ ਵਿੱਚ ਤੁਸੀਂ ਬਸ ਸਾਡੇ ਦਰਸ਼ਕਾਂ ਨੂੰ ਕੀ ਕਹੋਗੇ ਵੀ ਤੇ ਜਿਹੜੀ ਇਹ ਤੁਹਾਡੀ ਛੱਤ ਡਿੱਗੀ ਆ, ਇਹਦੀ ਮਦਦ ਵਾਸਤੇ ਕੀ ਦਰਸ਼ਕਾਂ ਤੋਂ ਮੰਗੋਗੇ?
ਅਸੀਂ ਤਾਂ ਇਹੀ ਕਹਿੰਦੇ ਵੀ ਜੀ ਬਣਾ ਦਿਓ, ਵੀ ਬਣ ਜਾਵੇ।
ਅੱਛਾ।
ਗਰੀਬ ਬੰਦੇ ਆ ਜੀ।
ਇਹ ਜਿਹੜੀ ਤੁਸੀਂ ਕਹਿੰਦੇ ਵੀ ਲੜਕੀ ਵੀ ਸਾਡੀ ਜਿਹੜੀ ਹੈਗੀ ਉਹਦੇ ਵੀ ਸੱਟ ਲੱਗੀ ਹੈਗੀ, ਇਹ ਲੜਕੀ ਛੱਤ ਦੇ ਉੱਪਰ ਸੀ ਜਦੋਂ ਇਹ?
ਹਾਂਜੀ, ਭੱਟੀ ਕੋਠੇ।
ਠੀਕ ਆ। ਸਾਰੇ ਤੇ ਉਦੋਂ ਬਾਅਦ ਦੇ ਵਿੱਚ ਜਿਹੜੀ ਛੱਤ ਡਿੱਗਣ ਤੋਂ ਬਾਅਦ ਤੁਹਾਡੇ ਕੋਲੇ ਕੋਈ ਜਿਹੜੀ ਹੈਗੀ ਆ ਕਿਸੇ ਕਿਸਮ ਦੀ ਕੋਈ ਜਿਵੇਂ ਆਪਣੇ ਬਣੀਆਂ ਹੁੰਦੀਆਂ ਨੇ ਕਿ ਜਥੇਬੰਦੀਆਂ ਬਣੀਆਂ ਹੁੰਦੀਆਂ ਨੇ, NGO ਬਣੇ ਹੁੰਦੇ ਨੇ, ਕਿਸੇ ਤੁਹਾਡੀ ਖਬਰ ਲੈਤੀ ਆ ਕੇ?
ਨਾ ਜੀ।
ਮਾਤਾ ਜੀ, ਕੀ ਨਾਮ ਆ ਆਪਣਾ ਜੀ?
ਅਮਰਜੀਤ ਕੌਰ।
ਅੱਛਾ, ਜਦੋਂ ਇਹ ਛੱਤ ਡਿੱਗੀ ਆ ਤਾਂ ਤੁਸੀਂ ਵੀ ਘਰ ਦੇ ਵਿੱਚ ਮੌਜੂਦ ਸੀ?
ਹਾਂ।
ਤੁਸੀਂ ਕੀ ਕਰ ਰਹੇ ਸੀ ਉਸ ਟਾਈਮ ਦੇ ਵਿੱਚ?
ਅਸੀਂ ਕੋਈ ਮਜੋਤਾ ਕਰੇ ਤਾਂ ਬਹੁਤ ਵਧੀਆ, ਮੈਂ ਵੀ ਗੋਹਾ ਕੂੜਾ ਸੁੱਟਦੀ ਹਾਂ।
ਹਾਂਜੀ।
ਕੁੜੀ ਮੇਰਾ ਮਿਰਚਾਂ ਸੁੱਕਣ ਪਈ ਤੀ, ਕੋਠੇ ਤੇ ਚੜ੍ਹੀ ਹੋਈ ਤੀ, ਪਤਾ ਨਹੀਂ ਲੱਗਿਆ, ਥੱਲੇ ਡਿੱਗ ਗਿਆ।
ਅੱਛਾ। ਚਲੋ ਕੋਈ ਗੱਲ ਨਹੀਂ, ਭਾਵੁਕ ਹੋਣ ਦੀ ਕੋਈ ਗੱਲ ਨਹੀਂ। ਸਾਡੇ ਦਰਸ਼ਕ ਜਿਹੜੇ ਹੈਗੇ ਨੇ ਬਹੁਤ ਦਿਆਲੂ ਨੇ। ਹੋ ਸਕਦਾ ਵੀ ਜਿਹੜੀ ਸਾਡੀ ਇਹ ਵੀਡੀਓ ਦੇਖਣ ਤੋਂ ਬਾਅਦ, ਤੁਹਾਡੀ ਫਰਿਆਦ ਸੁਣਨ ਤੋਂ ਬਾਅਦ ਤੁਹਾਡੀ ਮਦਦ ਜ਼ਰੂਰ ਕਰਨਗੇ। ਗੁੜੀਆ, ਕੀ ਨਾਮ ਆ ਪੁੱਤ ਆਪਣਾ?
ਸਮਨਦੀਪ ਕੌਰ।
ਕੀ ਤੁਸੀਂ ਉਸ ਟਾਈਮ ਜਦੋਂ ਤੁਹਾਡੇ ਘਰ ਦੇ ਮਕਾਨ ਜਿਹੜਾ ਹੈਗਾ ਛੱਤ ਤੇ ਡਿੱਗੀ ਆ, ਤੁਸੀਂ ਕੀ ਕਰ ਰਹੇ ਸੀ ਉਸ ਟਾਈਮ?
ਛੱਤ ਉੱਪਰ।
ਛੱਤ ਉੱਪਰ ਕੀ ਕਰਨ ਗਏ ਸੀ ਤੁਸੀਂ ਉਸ ਟਾਈਮ?
ਮਿਰਚਾਂ ਇਕੱਠੀਆਂ ਕਰਨ।
ਅੱਛਾ, ਤੁਸੀਂ ਵੈਸੇ ਪੜ੍ਹਾਈ ਕਰਦੇ ਹੋ?
ਨਹੀਂ।
ਹਾਂਜੀ।
ਬਿਮਾਰ ਹਾਂ ਮੈਂ, ਫੈਕਟਰੀ 'ਚ ਲੱਗੀ।
ਅੱਛਾ, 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 ਅੱਛਾ। ਕੀ ਬਿਮਾਰੀ ਕੀ ਆ ਜਿਹੜੀ ਜਿਹਦੇ ਕਾਰਨ ਤੁਸੀਂ ਕਹਿੰਦੇ ਪਤਾ ਲੱਗਿਆ ਪਰਿਵਾਰ ਤੋਂ ਵੀ ਤੁਹਾਡੀ ਵੀ ਮੈਡੀਸਨ ਚੱਲਦੀ ਆ?
ਹਾਂਜੀ।
ਕੀ ਬਿਮਾਰੀ ਕਿਹਦੇ ਕਾਰਨ ਚੱਲਦੀ ਹੈ?
ਵੀਕਨੈਸ ਦੀ ਵਜ੍ਹਾ ਤੋਂ।
ਕੀ ਤੁਹਾਡੇ ਪਰਿਵਾਰ ਦਾ ਕੋਈ ਹੁਣ ਜਿਹੜਾ ਸਾਡੇ ਦਰਸ਼ਕਾਂ ਨੂੰ ਕੋਈ ਕੰਟੈਕਟ ਨੰਬਰ ਆ ਜਿਹੜਾ ਹੈਗਾ, ਜਿਹਦੇ ਉੱਪਰ ਤੁਹਾਡੀ ਮਦਦ ਕਰਨੀ ਚਾਹਣ, ਸਿੱਧੇ ਤੁਹਾਡੇ ਕੰਟੈਕਟ ਜਿਹੜਾ ਹੈਗਾ, ਸਾਡੇ ਦਰਸ਼ਕਾਂ ਨੂੰ ਬੋਲ ਕੇ ਦੱਸੋ ਤੁਸੀਂ ਨੰਬਰ।
9592573230।
ਦੁਬਾਰੇ ਫੇਰ ਦਰਸ਼ਕਾਂ ਦੇ ਜਿਹੜਾ ਹੈਗਾ ਤੁਸੀਂ ਨੰਬਰ ਰਿਪੀਟ ਕਰਾਓ, ਕਿਉਂਕਿ ਕਈ ਵਾਰੀ ਜਿਹੜਾ ਹੈਗਾ ਸੁਣਨ ਦੇ ਵਿੱਚ ਵੀ ਜਿਹੜਾ ਰਹਿ ਜਾਂਦਾ।
9592573230।
ਦੇਖੋ ਜੀ, ਜਿਹੜਾ ਪਰਿਵਾਰਕ ਮੈਂਬਰ ਹੈਗੇ ਨੇ ਬਹੁਤ ਨਮੋਸ਼ੀ ਦੇ ਵਿੱਚ ਦੇਖੇ ਗਏ ਨੇ, ਜਿਨ੍ਹਾਂ ਦਾ ਜੇ ਕਹਿ ਲਈਏ ਆਪਾਂ ਆਸ਼ੀਆਨਾ ਜਿਹੜਾ ਹੈਗਾ, ਜਦੋਂ ਕਿਸੇ ਦਾ ਵੀ ਆਸ਼ੀਆਨਾ ਉੱਜੜ ਜਾਂਦਾ, ਉੱਜੜਨਾ ਮੰਨੋ, ਜਦੋਂ ਕਿ ਛੱਤ ਡਿੱਗ ਗਈ, ਪਰਿਵਾਰ ਦਾ ਸਮਾਨ, ਲੋੜੀਂਦਾ ਸਮਾਨ ਜਿੰਨਾ ਕੁ ਵੀ ਹੈਗਾ ਸੀ, ਸਾਰਾ ਸਮਾਨ ਟੁੱਟ ਚੁੱਕਿਆ ਹੈਗਾ। ਪਰਿਵਾਰ ਦੇ ਮੂੰਹ ਤੇ ਭਾਵੁਕ ਹੋਏ ਪਏ ਨੇ ਪਰਿਵਾਰਕ ਮੈਂਬਰ, ਅੱਖਾਂ ਦੇ ਵਿੱਚ ਅੱਥਰੂ ਹੈਗੇ ਨੇ ਵੀ ਹੁਣ ਅਸੀਂ ਜਿਹੜਾ ਹੈਗਾ ਕਿੱਥੋਂ ਇਹ ਜਿਹੜਾ ਘਰ ਦਾ ਗੁਜ਼ਾਰਾ ਮਸਾਂ ਸਾਡਾ ਪੂਰਾ ਹੁੰਦਾ ਸੀ, ਅਸੀਂ ਹੁਣ ਜਿਹੜਾ ਇਹਨੂੰ ਕਿਵੇਂ ਜਿਹੜਾ ਛੱਤ ਨੂੰ ਅਸੀਂ ਪਾਵਾਂਗੇ। ਗੱਲ ਕਰਾਵਾਂਗੇ ਇੱਥੋਂ ਦੇ ਜਿਹੜੇ ਪਿੰਡ ਕੁਠਾਲਾ ਫਿਰੋਜ਼ਪੁਰ ਦੇ ਸਮਾਜ ਸੇਵੀ ਜਿਹੜੇ ਹੈਗੇ ਸਾਡੇ ਕੋਲੇ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲ ਕਰਾਵਾਂਗੇ ਵੀ ਸਮੇਂ-ਸਮੇਂ ਸਿਰ ਜਿਹੜੀ ਹੈਗੀ ਆ ਇੱਥੋਂ ਦੇ ਜਿਹੜੇ ਮਦਦ ਕਰਦੇ ਰਹਿੰਦੇ ਨੇ ਨਗਰ ਨਿਵਾਸੀ ਲੋਕਾਂ ਦੀ, ਆਪਣੀ ਇਹਨਾਂ ਦੀ ਵੀ ਇੱਕ ਐਨਜੀਓ ਚੱਲਦੀ ਆ। ਸਰ, ਕੀ ਨਾਂ ਜੀ ਆਪਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਜੀਤ ਸਿੰਘ, ਰਿਟਾਇਰਡ ਹੈੱਡਮਾਸਟਰ, ਪਿੰਡ ਕੁਠਾਲਾ। ਸਾਨੂੰ ਮੌਕਾ ਮਿਲਿਆ, ਇਹਨਾਂ ਵੀਰਾਂ ਨੇ ਸੱਦਿਆ। ਇਹ ਘਰੇ ਜੋ ਇਹ ਘਟਨਾ ਹੋਈ ਹੈ, ਇਹ ਗਰੀਬ ਪਰਿਵਾਰ ਤੇ ਜੋ ਦਿਹਾੜੀ ਜੋਤਾ ਕਰਕੇ ਆਪਦਾ ਟਾਈਮ ਗੁਜ਼ਾਰਾ ਕਰਦੇ ਨੇ। ਇਹਨਾਂ ਦੇ ਜਿਹੜੇ ਦੋ ਬੱਚੇ ਨੇ, ਉਹ ਬਹੁਤ ਬਿਮਾਰ ਰਹਿੰਦੇ ਨੇ। ਇੱਕ ਬੇਟੀ ਸਾਨੂੰ ਦੇਖਣ 'ਚ ਮਿਲੀ, ਜਿਹਦੇ ਵਿਚਾਰੀ 'ਚ ਖੂਨ ਦੀ ਬਹੁਤ ਘਾਟ ਲੱਗਦੀ ਹੈ ਸਾਨੂੰ, ਅਤੇ ਉਹ ਚੱਲਣਾ ਫਿਰਨਾ ਵੀ ਉਹਦਾ ਔਖਾ ਹੋਇਆ ਪਿਆ। ਇਸ ਲਈ ਦਾਸ ਦੀ ਬੇਨਤੀ ਹੈ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰਕੇ ਆਪਣਾ ਦਸਵੰਧ ਇਹਨਾਂ ਨੂੰ ਭੇਜ ਕੇ ਆਪਣੀ ਕਮਾਈ ਨੂੰ ਸਫਲਾ ਕਰੋ ਜੀ।
ਸੁਣਨ ਦੇ ਵਿੱਚ ਆਇਆ ਕਿ ਇਹਨਾਂ ਦਾ ਇੱਕ ਬੇਟਾ ਵੀ ਹੈਗਾ ਜਿਹੜਾ, ਉਹਦੇ ਵੀ ਕਹਿੰਦੇ ਕੋਈ ਦਵਾਈ ਚੱਲਦੀ ਆ, ਕੀ ਉਹਨੂੰ ਕੀ ਪ੍ਰੋਬਲਮ ਹੋਈ ਹੋਈ ਹੈ?
ਉਹਨੂੰ ਕਹੇ ਸਾਨੂੰ ਪਤਾ ਲੱਗਾ ਇਹਨੂੰ ਦਿਮਾਗੀ ਪ੍ਰੋਬਲਮ ਆ ਕੋਈ। ਦਿਮਾਗੀ ਪ੍ਰੋਬਲਮ ਜਿਹੜੀ ਦਵਾਈ ਆ, ਉਹ ਪਤਾ ਵੀ ਡਿਮੈਂਸ਼ੀਆ ਵਗੈਰਾ ਕੋਈ ਇਹੋ ਜਿਹੀ ਗੱਲ ਹੋ ਜੇ, ਉਹਦੇ ਨਾਲ ਬਹੁਤ ਪ੍ਰੋਬਲਮ ਕ੍ਰੀਏਟ ਹੋ ਜਾਂਦੀ ਹੈ। ਜਿਹੜੀ ਇੱਕ ਗਰੀਬ ਪਰਿਵਾਰ ਨੂੰ ਉਹੋ ਜਿਹੀਆਂ ਦਵਾਈਆਂ ਲੈਣੀਆਂ ਬਹੁਤ ਹੀ ਮਹਿੰਗੀਆਂ ਪੈਂਦੀਆਂ ਨੇ, ਕਿਉਂਕਿ ਦਿਹਾੜੀ ਜੋਤਾ ਅੱਜ ਕੱਲ੍ਹ ਮਸਾਂ ਮਿਲਦਾ, ਮਸ਼ੀਨੀਕਰਨ ਦਾ ਯੁੱਗ ਆ। ਇਸ ਕਰਕੇ ਦੁਬਾਰੇ ਫੇਰ ਦਾਸ ਦੀ ਬੇਨਤੀ ਹੈ, ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰਕੇ ਆਪਣੀ ਨੇਕ ਕਮਾਈ ਨੂੰ ਸਫਲ ਕਰੋ ਜੀ।
ਧੰਨਵਾਦ ਜੀ। ਦੇਖੋ ਜੀ, ਇਹ ਜਿਹੜੇ ਸਮਾਜ ਸੇਵੀ ਜਥੇਬੰਦੀ ਦੇ ਆਗੂ ਹੈਗੇ ਨੇ ਇੱਥੋਂ ਦੇ, ਉਹਨਾਂ ਦੇ ਵੀ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਖੜੇ ਨੇ। ਪਰ ਜੇ ਆਪਾਂ ਕਹਿ ਲਈਏ, ਦੇਖਣ ਦੇ ਵਿੱਚ ਵੀ ਆਉਂਦਾ ਵੀ ਦੇਖੋ, ਇਹ ਜਿਹੜੇ ਹੈਗੇ ਨੇ, ਜਦੋਂ ਕਿਸੇ ਤੇ ਅਜਿਹੀ ਨੌਬਤ ਆ ਜਾਂਦੀ ਆ, ਸਭ ਤੋਂ ਵੱਡੀ ਇਹ ਆਪਾਂ ਕਹਿ ਲਈਏ ਬਿਪਤਾ ਮੰਨੀ ਜਾਂਦੀ ਆ ਉਸ ਪਰਿਵਾਰ ਵਾਸਤੇ ਜਿਨ੍ਹਾਂ ਦੇ ਉੱਪਰ ਇਹ ਪਈ ਹੁੰਦੀ ਆ। ਘਰ ਦੀ ਛੱਤ ਡਿੱਗ ਜਾਣਾ, ਜੇ ਕਹਿ ਲਈਏ ਇੱਕ ਨਵੇਂ ਸਿਰੋਂ ਉਸਾਰੀ ਕਰਨ ਵਾਲਾ ਕੰਮ ਹੋ ਜਾਂਦਾ। ਸਮੇਂ-ਸਮੇਂ ਸਿਰ ਜਿਹੜੇ ਮੇਰੇ ਨਾਲ ਇਸ ਨਗਰ ਦੇ ਜਿਹੜੇ ਹੈਗੇ ਨੇ ਸਮਾਜ ਸੇਵੀ ਖੜੇ ਨੇ, ਉਹ ਵੀ ਇਸ ਪਰਿਵਾਰ ਦੀ ਮਦਦ ਕਰਦੇ ਰਹਿੰਦੇ ਨੇ। ਪਰ ਇਹ ਬਹੁਤ ਵੱਡਾ ਕੰਮ ਆ, ਇਹ ਦੋ ਚਾਰ ਬੰਦਿਆਂ ਦੇ ਨਹੀਂ ਕਰਨ ਵਾਲਾ ਹੈਗਾ। ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਦਰਸ਼ਕਾਂ ਨੂੰ ਜਿਹੜੀ ਹੈਗੀ ਆ ਬੇਨਤੀ ਕਰਾਂਗੇ ਕਿ ਇਹ ਵੱਧ ਤੋਂ ਵੱਧ ਉਸ ਬੱਚੀ ਨੇ ਜਿਹੜਾ ਆਪਣਾ ਸੰਪਰਕ ਨੰਬਰ, ਜਿਹੜਾ ਮੋਬਾਈਲ ਨੰਬਰ ਇਸ ਦੇ ਵਿੱਚ ਬੋਲਿਆ ਹੈਗਾ, ਉਹਦੇ ਉੱਪਰ ਸਿੱਧੀ ਪਰਿਵਾਰ ਨੂੰ ਜਿਹੜੀ ਮਦਦ ਦਿੱਤੀ ਜਾਵੇ ਤਾਂ ਕਿ ਇਹ ਆਪਣਾ ਜਿਹੜਾ ਆਸ਼ੀਆਨਾ ਦੁਬਾਰਾ ਤੋਂ ਖੜਾ ਕਰ ਸਕਣ। ਪਰਿਵਾਰ ਦਾ ਜਿਹੜਾ ਅਕਾਊਂਟ ਨੰਬਰ ਆ, ਉਹ ਵੀ ਅਸੀਂ ਤੁਹਾਨੂੰ ਸਿੱਧੇ ਤੌਰ ਤੇ ਦਿਖਾਵਾਂਗੇ, ਤਾਂ ਕਿ ਇਹ ਜਿਹੜਾ ਆਪਣਾ ਖਾਤੇ ਦੇ ਵਿੱਚ ਇਹਨਾਂ ਦੇ ਸਿੱਧੇ ਡਾਇਰੈਕਟ ਪੈਸੇ ਪਾਓ ਤੁਸੀਂ, ਤਾਂ ਕਿ ਇਹ ਪਰਿਵਾਰ ਮੁੜ ਕੇ ਇਹਨਾਂ ਦੇ ਜਿਹੜਾ ਅੱਜ ਚਿਹਰਿਆਂ ਦੇ ਉੱਪਰ ਨਮੋਸ਼ੀ ਦੇਖੀ ਜਾਂਦੀ ਆ, ਆਪਣੀ ਜ਼ਿੰਦਗੀ ਇਹ ਮੁੜ ਉਸੇ ਖੁਸ਼ੀ ਦੇ ਨਾਲ ਗੁਜ਼ਾਰ ਸਕਣ, ਆਪਣੀਆਂ ਆਸਾਂ ਨੂੰ ਜਿਹੜੀ ਹੈਗੀ ਆ ਇਹ ਪੂਰੀਆਂ ਕਰ ਸਕਣ। ਮੈਂ ਤੁਹਾਨੂੰ ਦਿਖਾਈਆਂ ਨੇ ਲਾਈਵ ਤਸਵੀਰਾਂ ਫਿਰੋਜ਼ਪੁਰ ਕੁਠਾਲੇ ਦੇ ਵਿੱਚੋਂ, ਜਿੱਥੇ ਕਿ ਇਹ ਪਰਿਵਾਰ ਦੇ ਨਾਲ ਬਾਰਿਸ਼ਾਂ ਦੇ ਕਾਰਨ ਭਾਣਾ ਵਰਤਿਆ। ਅਸੀਂ ਵੀ ਦੁਬਾਰੇ ਫੇਰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕਰਾਂਗੇ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਕਿ ਆਪਣਾ ਆਸ਼ੀਆਨਾ ਦੁਬਾਰਾ ਤੋਂ ਜਿਹੜਾ ਹੈਗਾ ਬਣਾ ਕੇ ਉਸ ਦੇ ਵਿੱਚ ਖੁਸ਼ੀ-ਖੁਸ਼ੀ ਰਹਿ ਸਕਣ।